ਜੈ ਮਾਂ ਚਿੰਤਪੁਰਨੀ ਸੇਵਾ ਸਮਿਤੀ ਸਰਦੂਲਗੜ੍ਹ ਵੱਲੋਂ ਚਿੰਤਪੁਰਨੀ ਦਰਬਾਰ ਤੇ 26ਵਾਂ ਭੰਡਾਰਾ ਲਾਉਣ ਲਈ ਰਵਾਨਾ ਕੀਤਾ ਗਿਆ ਰਾਸ਼ਨ ਦਾ ਟਰੱਕ। ਇਸ ਮੌਕੇ ਵਪਾਰ ਮੰਡਲ ਦੇ ਪ੍ਰਧਾਨ ਪ੍ਰੇਮ ਗਰਗ, ਸਤੀਸ਼ ਲਹਿਰੀ ਤੋਂ ਇਲਾਵਾ ਸ਼ਹਿਰ ਦੇ ਪਤਵੰਤੇ ਸੱਜਣ ਹਾਜ਼ਰ ਰਹੇ।
अरिष्टनेमि स्वस्ति नो बृहस्पतिर्दधातु। ॐ पयः पृथिव्यां पयोऽधीषु पयो दिव्यन्तरिक्षे पयोधाः पयस्वती प्रतिहिसा सन्तु मह्यम्। ॐ ज्ञानिनां विचेतांसि देवी भगवती सा वरदा कृशामोहाय महामाया प्रयच्छति। स्मृता हर्षे स्वस्त्यस्मृतामतीं दुःखभयहारिणी सर्वोपकारकरणाय सदा वर्जिता सर्वमंगल मांगल्ये शिवे सर्वार्थ साधिके शरण्ये त्र्यंबके गौरी नारायणी नमोस्तुते। ॐ दुर्गा दुर्गा क्षमे दुर्गा पदवी निवारिणी दुर्गक्षेदिनी दुर्गसाधिनी दुर्गनाशिनी दुर्गोद्धारिणी दुर्गनिहन्त्री दुर्गमापहा दुर्गम ज्ञानदा दुर्गदैत्य लोकदवानला दुर्गमा दुर्गमालोका दुर्गमात्म स्वरूपिणी दुर्गमार्गप्रदा दुर्गम विद्या दुर्गमा श्वेता दुर्गम ज्ञान संस्थाना दुर्गम ध्यान भासिनी दुर्गमोहा दुर्गमगा दुर्गमार्त स्वरूपिणी दुर्गमासुर संहंत्री दुर्गमा योद्धारिणी दुर्गमांगी दुर्गमता दुर्गम्या दुर्गमेश्वरी दुर्ग भीमा दुर्ग भामा दुर्ग भा दुर्गा नमः श्री दुर्गाय नमः। ਡਰਾਈਵਰ ਕੌਣ ਨੇ ਜੀ ਇਹਦੇ? ਆਪਣਾ ਥੱਲੇ ਆ, ਥੱਲੇ। ਇੱਧਰ ਆ ਜਾ।
ਆ ਗਏ ਜੀ।
ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਆਓ ਮਹਾਂਵੀਰ, ਆਓ ਭੈਰੋਂ ਵੀਰ, ਆਓ ਮਹਾਂਵੀਰ, ਆਓ ਭੈਰੋਂ ਵੀਰ। ਆਓ, ਆਓ, ਆਓ ਲੈ ਕੇ ਸ਼ੇਰਾਂ ਵਾਲੀ ਮਾਈ ਨੂੰ। ਆਓ, ਆਓ, ਆਓ ਲੈ ਕੇ ਚਿੰਤਪੁਰਨੀ ਮਾਈ ਨੂੰ। ਆਓ ਮਹਾਂਵੀਰ, ਆਓ ਭੈਰੋਂ ਵੀਰ। ਬੋਲ ਸਾਚੇ ਦਰਬਾਰ ਕੀ ਜੈ।
ਗੁਣ ਸਾਗਰ ਜੈ ਕਪੀਸ।
ਜੈ ਕਪੀਸ ਤਿਹੂ ਲੋਕ ਉਜਾਗਰ, ਰਾਮਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ।
ਮਹਾਵੀਰ
ਮਹਾਵੀਰ ਵਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਲਖਨ ਸੀਤਾ ਮਨ ਬਸਿਆ। ਸੂਖਸ਼ਮ ਰੂਪ ਧਰ ਸੀਅ ਦਿਖਾਵਾ, ਵਿਕਟ ਰੂਪ ਧਰ ਲੰਕ ਜਰਾਵਾ। ਭੀਮ ਰੂਪ ਧਰ ਅਸੁਰ ਸੰਹਾਰੇ, ਰਾਮ ਚੰਦਰ ਕਾਜ ਸਵਾਰੇ। ਲਾਏ ਸੰਜੀਵਨ ਲਖਨ ਜਿਆਏ, ਸ੍ਰੀ ਰਘੁਬੀਰ ਹਰਸ਼ ਉਰ ਲਾਏ। ਰਘੁਪਤਿ ਕੀਨ੍ਹੀ प्राणियों में गीता ज्ञान अमर रहे, गीता ज्ञान अमर रहे।
ਜੈ ਮਾਤਾ ਦੀ ਜੀ। ਇਹ 26ਵਾਂ ਲੰਗਰ ਆ ਜੀ, ਜੈ ਮਾਤਾ ਚਿੰਤਪੁਰਨੀ ਸੇਵਾ ਸਮਿਤੀ ਵੱਲੋਂ। ਇਹ ਹਰ ਸਾਲ ਹੀ ਸਾਵਣ ਦੇ ਮਹੀਨੇ ਦੇ ਵਿੱਚ ਲਗਾਇਆ ਜਾਂਦਾ।
ਇਹ ਲੰਗਰ ਓਮ ਗੈਸਟ ਹਾਊਸ ਵਿਖੇ ਚਿੰਤਪੁਰਨੀ ਮਾਤਾ ਤੇ ਲਾਇਆ ਜਾਂਦਾ। 24 ਘੰਟੇ ਲੰਗਰ ਚੱਲਦਾ ਸਰਦੂਲਗੜ੍ਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ, ਜੋ ਇਸ ਵਾਰ ਵੀ 25 ਤਰੀਕ ਤੋਂ ਲੈ ਕੇ 1 ਤਰੀਕ ਤੱਕ ਇਹ ਲੰਗਰ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਲਗਾਇਆ ਜਾਵੇਗਾ। ਜੈ ਮਾਤਾ।
ਸਭ ਤੋਂ ਪਹਿਲਾਂ ਤਾਂ ਜੀ ਜੈ ਮਾਤਾ ਦੀ। ਇਹ ਸਰਦੂਲਗੜ੍ਹ ਦੇ ਸਾਡੇ ਹੋਣਹਾਰ ਬੱਚੇ, ਜਿਹਦੀ ਪ੍ਰਧਾਨਗੀ ਸਾਡੇ ਸਤਪਾਲ ਜੀ ਸੱਤੀ ਕਰ ਰਹੇ ਹੈ, ਇਹ 26ਵਾਂ ਵਿਸ਼ਾਲ ਭੰਡਾਰਾ ਹੈ, ਜੋ ਕਿ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਲਾਇਆ ਜਾਏਗਾ। ਇਹ ਬਹੁਤ ਹੀ ਇੱਕ ਉਪਰਾਲਾ ਹੈ ਤੇ ਬਹੁਤ ਵਧੀਆ ਕੰਮ ਹੈ। ਇਹਦੇ ਵਿੱਚ ਆਪਸ ਚ ਭਾਈਚਾਰਾ ਅਤੇ ਸਦਭਾਵਨਾ ਦਾ ਜਿਹੜਾ ਮੇਲ ਹੁੰਦਾ ਹੈ। ਅਸੀਂ ਪਿੰਡ ਵਾਸੀ ਵੀ ਇਹੀ ਚਾਹੁੰਦੇ ਹਾਂ ਵੀ ਇਹ ਸਾਡੇ ਬੱਚੇ ਅੱਗੇ ਲੱਗਣ ਅਤੇ ਵੱਧ ਤੋਂ ਵੱਧ ਇਹ ਕੰਮ ਕਰਨ। ਜੈ ਹਿੰਦ, ਜੈ ਮਾਤਾ।
ਮਾਤਾ ਦੀ। ਇਹ ਸਾਡੇ ਸ਼ਹਿਰ ਲਈ ਬੜੇ ਹੀ ਮਾਣ ਦੀ ਗੱਲ ਹੈ ਕਿ ਸਾਡੇ ਛੋਟੇ ਭਰਾ ਸਤਪਾਲ ਸੱਤੀ ਦੀ ਅਗਵਾਈ ਵਿੱਚ, ਇਹ ਪ੍ਰਧਾਨ ਹਨ ਇਸ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਦੇ, ਇਹਨਾਂ ਦੀ ਅਗਵਾਈ ਦੇ ਵਿੱਚ 26ਵਾਂ ਲੰਗਰ ਲਾਇਆ ਜਾ ਰਿਹਾ ਹੈ। ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਇਲਾਕੇ ਦਾ ਮਾਤਾ ਚਿੰਤਪੁਰਨੀ ਦੇ ਵਿੱਚ ਉੱਥੇ ਨਾਂ ਹੈ। ਉੱਥੇ ਲੋਕ ਦੇਖਦੇ ਹਨ ਕਿ ਸਰਦੂਲਗੜ੍ਹ ਦੇ ਇਲਾਕੇ ਦੇ ਵਿੱਚੋਂ ਇਹ ਬੱਚਿਆਂ ਨੇ ਲੰਗਰ ਲਾਇਆ ਹੈ। ਅਸੀਂ ਮਾਤਾ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਇਹ ਬੱਚਿਆਂ ਨੂੰ ਸ਼ਕਤੀ ਬਖਸ਼ੇ, ਇਹਨਾਂ ਦੇ ਉੱਤੇ ਆਪਦੀ ਕਿਰਪਾ ਬਣਾਈ ਰੱਖੇ ਤੇ ਇਹ ਇਸ ਤਰ੍ਹਾਂ ਹੀ ਅੱਗੇ ਤੋਂ ਵੀ ਵੱਧ ਚੜ੍ਹ ਕੇ ਇਸ ਤਰ੍ਹਾਂ ਲੰਗਰ ਲਗਾਉਂਦੇ ਰਹਿਣ। ਜੈ ਮਾਤਾ ਦੀ।